ਸ਼੍ਰੀ ਫਤਿਹਗੜ੍ਹ ਸਾਹਿਬ ਦੇ ਬੱਸੀ ਪਠਾਣਾ 'ਚ ਇੱਕ ਪਖੰਡੀ ਬਾਬੇ ਦੇ ਘਰੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਬਰਾਮਦ ਹੋਣ ਦਾ ਮਾਮਲਾ ਸਾਹਮਣੇ ਆਇਆ। ਨਿਹੰਗਾਂ ਨੇ ਇਸ ਪਖੰਡੀ ਬਾਬੇ ਦੇ ਘਰ ਛਾਪਾ ਮਾਰਿਆ ਤੇ ਉੱਥੇ ਦੇ ਹਾਲਾਤ ਦੇਖ ਨਿਹੰਗ ਖੁਦ ਵੀ ਦੰਗ ਰਹਿ ਗਏ, ਜਿਸ ਤੋਂ ਬਾਅਦ ਉਹਨਾਂ ਨੇ ਐਸਜੀਪੀਸੀ ਦੀ ਟੀਮ ਅਤੇ ਪੁਲਿਸ ਨੂੰ ਮੌਕੇ ਤੇ ਬੁਲਾਇਆ। ਇੱਕ ਕਮਰੇ ਵਿੱਚੋਂ ਸਿੱਖ ਧਰਮ ਨਾਲ ਸੰਬੰਧਿਤ ਗੁਰੂ ਦੀਆਂ ਤਸਵੀਰਾਂ ਪ੍ਰਦਰਸ਼ਿਤ ਕੀਤੀਆਂ ਗਈਆਂ ਸਨ। ਕੁਝ ਹੋਰ ਤਸਵੀਰਾਂ ਵੀ ਸਨ। ਕਮਰੇ ਵਿੱਚ ਜਾਦੂ ਟੂਣਿਆਂ ਦਾ ਸਮਾਨ ਵੀ ਪਿਆ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਪ੍ਰਕਾਸ਼ ਕੀਤੇ ਗਏ ਸਨ। ਕਮਰੇ 'ਚ ਨਸ਼ੀਲੇ ਪਦਾਰਥ ਤੇ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਹੋਈਆਂ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਨੇ ਕਿਹਾ ਕਿ ਉਕਤ ਘਰ ਵਿੱਚ ਗੁਰਮਤਿ ਮਰਿਆਦਾ ਦੇ ਉਲਟ ਕੰਮ ਕੀਤਾ ਜਾ ਰਿਹਾ ਸੀ। ਨਿਹੰਗਾਂ ਦੇ ਛਾਪੇ ਤੋਂ ਬਾਅਦ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪੰਜ ਪਿਆਰਿਆਂ ਦੀ ਟੀਮ ਮੌਕੇ ਤੇ ਪਹੁੰਚੀ ਅਤੇ ਉੱਥੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਸਤਿਕਾਰ ਸਹਿਤ ਗੁਰੂ ਘਰ 'ਚ ਲਿਆਂਦਾ ਗਿਆ।
ਦਾਸ ਜਸਪਾਲ ਸਿੰਘ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸ਼੍ਰੀ ਫਤਿਹਗੜ੍ਹ ਸਾਹਿਬ ਯੂਥ ਪ੍ਰੈਜ਼ੀਡੈਂਟ।
ਕੀ ਮਾਮਲਾ ਹੋਇਆ ਸੀ ਜਿਹੜਾ ਸੀ?
ਉਹ ਜੀ MACG programme ਉੱਥੇ ਜਿਹੜਾ ਚੱਲਦੇ ਸੀ, ਉਹ ਮਨਮਤ ਦੇ ਆਧਾਰ 'ਤੇ ਚੱਲ ਰਹੇ ਸੀ। ਸਾਰਾ ਕੁਛ ਗੁਰਮਤਿ ਨੂੰ ਵਿਸਾਰ ਕੇ ਅਤੇ ਮਨਮਤ ਨੂੰ ਮੁੱਖ ਰੱਖ ਕੇ ਚੱਲ ਰਹੇ ਸੀ। ਉੱਥੇ ਜਿਹੜੇ ਜੋ ਵੀ ਹੋ ਰਿਹਾ ਸੀ, ਬੀੜੀਆਂ, ਸਿਗਰਟਾਂ, ਤੰਬਾਕੂ ਅਤੇ ਸ਼ਰਾਬ ਦੀਆਂ ਬੀਅਰਾਂ ਦੀਆਂ ਬੋਤਲਾਂ ਅਤੇ ਜਿੰਦਾ ਕਾਰਤੂਸ, ਜਿਹਨੂੰ ਰਬੜ ਬੁਲਟ ਵੀ ਕਹਿ ਦਿੰਦੇ ਹਾਂ, ਉਹ ਵੀ ਮਿਲੇ ਨੇ ਅਤੇ ਸੱਪ ਦੀਆਂ ਕੰਜਾਂ, ਸੰਧੂਰ ਅਤੇ ਟੂਣੇ ਟੱਪੇ ਕਰਕੇ ਅਤੇ ਜਿਵੇਂ ਵਾਲ ਵੱਢ ਕੇ ਰੱਖੇ ਹੁੰਦੇ ਆ ਉਵੇਂ ਦੇ, ਅਤੇ ਹੋਰ ਕਈ ਤਰ੍ਹਾਂ ਦੇ ਹੋਰ ਕੰਮ ਸੀ, ਜਿਵੇਂ ਮਤਲਬ ਹੁਣ ਨਹੀਂ ਦੱਸੇ ਜਾ ਸਕਦੇ। ਅਤੇ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਸੀ, ਹਜ਼ੂਰੀ ਦੇ ਅੰਦਰ ਇਹ ਸਭ ਕੁਛ ਹੋ ਰਿਹਾ ਸੀ। ਜਿਵੇਂ ਹੁਣ ਸਾਨੂੰ ਪਤਾ ਲੱਗਿਆ ਏ, ਅਤੇ ਉੱਥੇ ਜਿਹੜਾ ਪਹਿਲਾਂ ਉਹ ਕਮਰਾ ਬਣਾਇਆ ਹੋਇਆ ਸੀ, ਉਹ ਪਹਿਲਾਂ ਸਾਰਾ ਕੁਛ ਨੀਚੇ ਕਰਦੇ ਸੀ। ਇੱਕ ਸਮਾਧ ਬਣਾਈ ਹੋਈ ਸੀ ਸਾਈਡ 'ਤੇ ਖੱਬੇ ਪਾਸੇ, ਗੁਰੂ ਘਰ ਦੇ ਨਾਲ ਹੀ, ਗੁਰੂ ਘਰ ਦੀ ਬਾਊਂਡਰੀ ਦੇ ਅੰਦਰ।
ਕਿਹੜੀ ਜਗ੍ਹਾ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹਲਕਾ ਬਸੀ ਪਠਾਣਾ। ਅਤੇ ਉੱਥੇ ਜੋ ਵੀ ਇਹ ਕਰ ਰਹੇ ਸੀ, ਅਤੇ ਉੱਥੇ ਦੇ ਜਿਹੜੇ ਲੋਕਲ ਬੰਦੇ ਨੇ, ਉਹਨਾਂ ਨੇ ਵੀ ਸਾਨੂੰ ਬਹੁਤ ਬਹੁਤ ਵਾਰ ਮਤਲਬ ਇਹ ਚੀਜ਼ਾਂ ਦੀਆਂ ਹੁਣ ਸੁਣਨ ਦੇ ਵਿੱਚ ਆਉਂਦਾ ਵੀ ਉਹਨਾਂ ਨੇ ਵੀ ਅੱਗੇ ਕੁਛ ਕੰਮ ਕੀਤੇ ਨੇ, ਇਹਨਾਂ ਦੇ ਪਰਚੇ ਵਗੈਰਾ ਵੀ ਕਰਾਏ ਸੀ। ਇਹ ਜਿਹੜਾ ਜੋ ਵੀ ਇਹ ਅਨਸਰ ਸੀ, ਇਹ ਜਿਵੇਂ ਕਹਿ ਦਿੰਦੇ ਹਾਂ ਅਪਸੈਟ ਮਾਈਂਡਡ ਵੀ ਕਹਿ ਸਕਦੇ ਹਾਂ ਇੱਕ ਤਰ੍ਹਾਂ, ਜਾਂ ਦੂਜੇ ਪਾਸੇ ਕਹਿ ਦਈਏ ਵੀ ਲੋਕਾਂ ਨੂੰ ਡਰਾਉਣ ਦੇ ਤਰੀਕੇ ਬਣਾਏ ਹੋਏ ਸੀ ਇਹਨਾਂ ਨੇ।
ਕਿੰਨੇ ਸਰੂਪ ਮਿਲੇ ਨੇ ਉੱਥੋਂ?
ਚਾਰ ਸਰੂਪ।
ਜਿਹੜੇ ਸਰੂਪ ਸੀ ਉਹ ਪੂਰੇ ਸਤਿਕਾਰ ਮਰਿਆਦਾ ਤਰ੍ਹਾਂ ਰੱਖੇ ਹੋਏ ਸੀ, ਕਿਵੇਂ ਸੀ?
ਮਰਿਆਦਾ ਨਾਲ ਸੀ ਉੱਥੇ?
ਮਰਿਆਦਾ ਦੇਖੋ ਜੀ, ਜਿੱਥੇ ਤੰਬਾਕੂ ਹੋਵੇ, ਚਿਲਮਾਂ ਹੋਣ, ਸੂਟੇ ਦੀਆਂ ਕੱਛਾਂ ਲੱਗੀਆਂ ਜਾਣ ਜਾਂ ਸ਼ਰਾਬ ਦੀਆਂ ਬੋਤਲਾਂ ਮਿਲਣ ਜਾਂ ਹੋਰ ਜਿਹੜੇ ਤਾਂਤਰਿਕ ਵਿੱਦਿਆ ਵਾਲੇ ਕੰਮ ਹੋਣ, ਉੱਥੇ ਤਾਂ ਮਰਿਆਦਾ ਤਾਂ ਰਹਿੰਦੀ ਓ ਨਹੀਂ।
ਤੁਸੀਂ ਸਾਫ਼ ਸਫਾਈ ਰੱਖੋ ਘਰ ਦੇ ਵਿੱਚ, ਪਰ ਇੱਕ ਮੁਸ਼ਕ ਹੈ ਜਿਹੜੀ ਉਹ ਤਾਂ ਘਰ ਨੂੰ ਬਦਬੂ ਫੈਲਾਉਂਦੀ ਓ ਆ ਇੱਕ ਤਰ੍ਹਾਂ ਦੀ। ਉਹ ਜਾਂ ਉੱਥੇ ਜਿਹੜਾ ਮਾਹੌਲ ਸੀ, ਉੱਥੇ ਦੇ ਲੋਕਲ ਬੰਦੇ ਵੀ ਬਹੁਤ ਤੰਗ ਸੀ ਇਸ ਕਰਕੇ। ਕਹਿੰਦੇ ਸੀ ਵੀ ਇੱਥੇ ਲਵ ਮੈਰਿਜਾਂ ਕਰਾਈਆਂ ਜਾਂਦੀਆਂ ਨੇ ਪੈਸੇ ਲੈ ਕੇ, ਉਹ ਵੀ ਦੇਖਿਆ ਨਹੀਂ ਜਾਂਦਾ ਵੀ ਕੌਣ ਹੈ ਕੀ ਨਹੀਂ। ਅਤੇ ਸੁਣਨ ਦੇ ਵਿੱਚ ਵੀ ਆਇਆ ਵੀ ਇੱਕ ਮਾਸੀ ਦਾ ਆਪਦੇ ਭਤੀਜੇ ਨਾਲ ਵਿਆਹ ਕਰਾ, ਭਾਣਜੇ ਨਾਲ ਵਿਆਹ ਕਰਾਤਾ ਸੀ। ਅਤੇ ਹੋਰ ਵੀ ਮਤਲਬ ਇਹੋ ਜਿਹੇ ਕੰਮ ਸੀ ਵੀ ਕਹਿੰਦੇ ਵੀ ਨੰਗਾ ਹੋ ਕੇ ਬਾਜ਼ਾਰ ਦੇ ਵਿੱਚ ਵੀ ਘੁੰਮਣ ਲੰਘ ਜਾਂਦਾ ਸੀ, ਜਾਂ ਹੋਰ ਜਿਵੇਂ ਪਖੰਡ ਕਰਨੇ, ਡੇਰਾਵਾਦ ਨੂੰ ਪ੍ਰਮੋਟ ਕਰਨਾ, ਮਸਤਾਂ ਨੂੰ ਪ੍ਰਮੋਟ ਕਰਨਾ ਵੀ ਅਸੀਂ ਚਿਲਮਾ ਚੁਲਮਾ ਲਾਉਂਦੇ ਹਾਂ ਜਾਂ ਐਵੇਂ ਹੈ ਨਾ, ਲੋਕਾਂ ਨੂੰ ਡਰਾਉਂਦੇ ਸੀ ਅਤੇ ਪੈਸੇ ਵੀ ਲੈਂਦੇ ਸੀ।
ਤੁਸੀਂ ਕੀ ਕਾਰਵਾਈ ਕੀਤੀ ਫਿਰ ਤੇ?
ਕਾਰਵਾਈ ਤਾਂ ਅਸੀਂ ਮੁੱਖ ਰੱਖਿਆ ਵੀ ਸਭ ਤੋਂ ਪਹਿਲਾਂ ਵੀ ਜਿਹੜਾ ਸਤਿਕਾਰ ਹੈ ਗੁਰਬਾਣੀ, ਵੀ ਆਪਾਂ ਉਸ ਥਾਂ ਤੋਂ ਗੁਰਬਾਣੀ ਹੈ, ਸ਼ਬਦ ਹੈ, ਉਸ ਨੂੰ ਉਸ ਥਾਂ ਤੋਂ ਕੱਢ ਲਈਏ। ਅਤੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਸਰੂਪ ਉੱਥੋਂ ਲੈ ਆਏ, ਪੋਥੀਆਂ ਵੀ ਲੈ ਆਏ ਅਤੇ ਗੁਟਕਾ ਸਾਹਿਬ ਵੀ ਉੱਥੋਂ ਲੈ ਕੇ ਅਤੇ ਸ਼੍ਰੀ ਫਤਿਹਗੜ੍ਹ ਸਾਹਿਬ, ਜਿਹੜੀ ਉੱਥੋਂ ਦੀ ਫਤਿਹਗੜ੍ਹ ਸਾਹਿਬ ਦੀ ਟੀਮ ਸੀ, ਸਰਦਾਰ ਨਿਰਮਲ ਸਿੰਘ ਜੀ ਨੇ, ਉਹਨਾਂ ਨੇ ਆਪ ਹੋ ਕੇ ਇਹ ਸਾਡੇ ਨਾਲ ਕਾਰਜ ਕੀਤਾ ਜੀ।
ਕਾਹਦੀ ਟੀਮ ਸੀ? ਕਾਹਦੀ ਟੀਮ ਸੀ?
ਜਿਹੜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਜਿਹੜੇ ਸਿੰਘ ਸੀ ਉੱਥੇ,
ਗਿਆਨੀ ਪੰਜ ਪਿਆਰੇ।
ਪੰਜ ਪਿਆਰਿਆਂ ਦੀ ਟੀਮ।
ਪੰਜ ਪਿਆਰੇ ਦੀ ਹਜ਼ੂਰੀ ਦੇ ਵਿੱਚ।
ਤੇ ਪੁਲਿਸ ਨੂੰ ਇਤਲਾਹ ਕੀਤੀ ਤੁਸੀਂ?
ਹਾਂਜੀ, ਪੁਲਿਸ ਵੀ ਉੱਥੇ ਮੌਕੇ 'ਤੇ ਆਈ ਅਤੇ ਉਹਨਾਂ ਨੇ ਉਹਨਾਂ ਨੂੰ ਅਰੈਸਟ ਵੀ ਪਾਈ ਅਤੇ ਉਹ ਕਹਿੰਦੇ ਸੀ ਵੀ ਅਸੀਂ ਉਹਨਾਂ 'ਤੇ ਬਣਦੀ ਕਾਰਵਾਈ ਕਰਾਂਗੇ ਅਤੇ ਉਹਨਾਂ 'ਤੇ ਬਣਦੀ ਕਾਰਵਾਈ ਵੀ ਕੀਤੀ ਗਈ ਹੈ।